ਵਾਰਸ ਪੰਜਾਬ ਦੇ ਜਥੇਬੰਦੀ ਦੇ ਮੁਖੀ ਭਾਈ ਅਮ੍ਰਿਤਪਾਲ ਸਿੰਘ ਜੀ, ਜੋ ਕਿ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਵਜੋਂ ਚੋਣ ਮੈਦਾਨ ਵਿੱਚ ਹਨ, ਜਿਨ੍ਹਾਂ ਦੇ ਅੱਜ ਉਹਨਾਂ ਦੇ ਮਾਤਾ ਜੀ ਤੇ ਜਿਹੜੇ ਖਡੂਰ ਸਾਹਿਬ ਤੋਂ ਇਲੈਕਸ਼ਨ ਲੜ ਚੁੱਕੇ ਬੀਬੀ ਖਾਲੜਾ ਜੀ ਅਤੇ ਭਾਈ ਅਮ੍ਰਿਤਪਾਲ ਸਿੰਘ ਦੇ ਪਿਤਾ ਜੀ ਜਥੇ ਸਮੇਤ ਅੱਜ ਦਮਦਮੀ ਟਕਸਾਲ ਵਿਖੇ ਜਿਹੜਾ ਪਹੁੰਚੇ ਨੇ ਤੇ ਉਹਨਾਂ ਨੇ ਇੱਥੇ ਆ ਕੇ ਨਤਮਸਤਕ ਹੋਏ ਨੇ, ਜਿਸ ਤੋਂ ਪਹਿਲਾਂ ਬੀਤੇ ਕੱਲ੍ਹ ਜਿਹੜਾ ਵਾ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਅਰਦਾਸ ਬੇਨਤੀ ਕਰਕੇ ਜਿਹੜਾ ਵਾ ਕਾਫਲਾ ਤੋਰਿਆ ਸੀ, ਕੰਪੇਨ ਸ਼ੁਰੂ ਕੀਤੀ ਸੀ ਤੇ ਅੱਜ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੋਂ ਜਿਹੜਾ ਕਾਫਲਾ ਰਵਾਨਾ ਕਰਕੇ ਉਹਨਾਂ ਨੇ ਮਹਿਤਾ ਚੌਂਕ ਗੁਰਦਰਸ਼ਨ ਪ੍ਰਕਾਸ਼ ਦਮਦਮੀ ਟਕਸਾਲ ਵਿਖੇ ਜਿਹੜਾ ਪਹੁੰਚੇ ਨੇ ਤੇ ਇੱਥੇ ਨਤਮਸਤਕ ਹੋਏ ਨੇ। ਆਓ ਗੱਲਬਾਤ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਿੱਖਾਂ ਦੀ ਇੱਕ ਬੜੀ ਮਹਾਨ ਸੰਸਥਾ ਵਾ ਤੇ ਇੱਥੇ ਅਸੀਂ ਨਮਸਕਾਰ ਕੀਤੀ ਹੈ ਤੇ ਅਸੀਂ ਬੜੇ ਭਾਗਸ਼ਾਲੀ ਸਮਝਦੇ ਹਾਂ ਆਪਣੇ ਆਪ ਨੂੰ। ਤੇ ਸੰਤ 20ਵੀਂ ਸਦੀ ਦੇ ਮਹਾਨ ਜਰਨੈਲ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਦੀ ਜਿਹੜੀ ਸੋਚ ਆ, ਉਹਨੂੰ ਅੱਗੇ ਲੈ ਕੇ ਜਾਣ ਵਾਸਤੇ ਹੀ ਸਾਰੇ ਦੀਪ ਸਿੱਧੂ ਵੀ, ਭਾਈ ਅਮ੍ਰਿਤਪਾਲ ਸਿੰਘ ਜੀ, ਸਾਰੇ ਜਿਹੜੇ ਉਹਨਾਂ ਦਾ ਜਿਹੜਾ ਮੁੱਖ ਨਿਸ਼ਾਨਾ ਤੇ ਇੱਥੋਂ ਅਸੀਂ ਆਸ਼ੀਰਵਾਦ ਲੈ ਕੇ ਆਪਣੀ ਚੋਣ ਮੁਹਿੰਮ ਤੇ ਚੋਣ ਮੁਹਿੰਮ 'ਚ ਵੀ ਸਾਨੂੰ ਸੰਗਤਾਂ ਦਾ ਬਹੁਤ ਵੱਡਾ ਹੁੰਗਾਰਾ ਮਿਲ ਰਿਹਾ ਜੀ।
ਤੇ ਤੁਹਾਡਾ ਕੀ ਏਜੰਡਾ ਕੀ ਆ ਇਹਨਾਂ ਇਲੈਕਸ਼ਨਾਂ ਨੂੰ ਲੜਨ ਦਾ? ਕੀ ਤੁਹਾਡੀਆਂ ਮੰਗਾਂ ਨੇ ਜਾਂ ਤੁਹਾਡੀਆਂ ਜ਼ਰੂਰਤਾਂ ਨੇ ਬੰਦੀ ਸਿੰਘਾਂ ਦੀ ਰਿਹਾਈ ਬਾਰੇ ਜਾਂ ਇਹੋ ਜਿਹੇ ਜਿਹੜੇ ਸਮੁੱਚੇ ਜਿਹੜੇ ਸਾਡੀ ਕੌਮ ਦੇ ਕਾਜ ਆ, ਇਹਨਾਂ ਦੇ ਬਾਰੇ ਤੁਸੀਂ?
ਨਹੀਂ, ਮੇਨ ਮੁੱਦਾ ਤੇ ਜੀ ਬੰਦੀ ਸਿੰਘਾਂ ਦਾ ਤੇ ਨਸ਼ਿਆਂ ਦਾ, ਜੋ ਪੰਜਾਬ 'ਚ ਜਿਹੜੀ ਸਭ ਤੋਂ ਵੱਡੀ ਤਕਲੀਫ ਹੈ ਜਿਹੜੀ, ਇਸ ਕਰਕੇ ਇਹੋ ਹੀ ਮੁੱਦੇ। ਬਾਕੀ ਮੁੱਦੇ ਤੇ ਸਾਰੇ ਹੀ, ਜਿਹੜੀ ਜਿਹੜੀ ਤਕਲੀਫ ਹੋਊਗੀ ਉਹਦੇ ਵਾਸਤੇ ਜਿੰਨਾ ਜਿੰਨਾ ਕੋਈ ਕੋਸ਼ਿਸ਼ ਕੀਤੀ ਜਾਊਗੀ, ਕੀਤੀ ਜਾਣੀ ਚਾਹੀਦੀ ਹੈ ਤੇ ਕਰਨਗੇ ਵੀ। ਇਹ ਚੀਜ਼ ਮੇਨ ਤੇ ਹੁਣ ਅਸੀਂ ਲੋਕਾਂ ਕੋਲ ਇਹੀ ਮੁੱਦੇ ਲੈ ਕੇ ਜਾ ਰਹੇ ਹਾਂ ਕਿ ਬੰਦੀ ਸਿੰਘਾਂ ਦੀ ਰਿਹਾਈ ਜਿਹੜੀ ਹੈ ਕਿ ਤੁਹਾਡੇ ਵੋਟ ਪਾਉਣ ਨਾਲ ਤੁਹਾਡੇ ਕੋਲ ਪਾਵਰ ਹੈ ਅੱਜ, ਤੁਸੀਂ ਇਹ ਪਾਵਰ ਦਾ ਇਸਤੇਮਾਲ ਕਰਕੇ ਜਿਹੜਾ ਹੈ ਤੁਸੀਂ ਸਾਡਾ ਸਹਿਯੋਗ ਦਿਓ ਤੇ ਆਪਣੀ ਕੌਮ ਦੇ ਭਵਿੱਖ ਨੂੰ ਬਚਾਉਣ ਦੀ ਕੋਸ਼ਿਸ਼ ਕਰੋ।
ਤੇ ਸੰਗਤਾਂ ਦਾ ਤੁਹਾਨੂੰ ਕਿੰਨਾ ਕੁ ਹੁਲਾਰਾ ਹੁੰਗਾਰਾ ਮਿਲ ਰਿਹਾ, ਇਹਦੇ ਬਾਰੇ ਥੋੜ੍ਹਾ ਜਿਹਾ ਦੱਸੋ ਜੀ।
ਨਹੀਂ, ਸੰਗਤਾਂ ਦਾ ਤਾਂ ਬਹੁਤ ਵੱਡਾ ਪਿਆਰ ਮਿਲ ਰਿਹਾ ਜੀ। ਸੰਗਤਾਂ ਦੇ ਵੀ ਦੇਖੋ, ਤੁਸੀਂ ਵੀ ਨਾਲ ਹੀ ਆ ਰਹੇ ਸੀ, ਰਸਤੇ 'ਚ ਖੜ੍ਹੇ ਕਰ ਕਰਕੇ ਜਗ੍ਹਾ ਜਗ੍ਹਾ ਤੇ ਰੁਕੇ ਹੋਏ ਲੋਕ ਸਾਨੂੰ ਸਮਰਥਨ ਦੇਣ ਵਾਸਤੇ, ਤੇ ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸੰਗਤਾਂ ਦਾ, ਤੇ ਜਿਹੜੇ ਹੋਰ ਸੰਗਤਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਆਪਸੀ ਮਤਭੇਦ ਭੁਲਾ ਕੇ ਸਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋ ਕੇ ਇਹ ਸਾਥ ਦੇਣਾ ਚਾਹੀਦਾ।
ਤੁਸੀਂ ਅਕਾਲ ਤਖਤ ਸਾਹਿਬ ਤੇ ਵੀ ਗਏ ਸੀ ਸਾਰੀ ਸੰਗਤ ਨੂੰ ਨਾਲ ਲੈ ਕੇ, ਉੱਥੋਂ ਕਿਸ ਤਰ੍ਹਾਂ ਦਾ ਰਿਸਪੌਂਸ ਮਿਲਿਆ?
ਨਹੀਂ, ਗੁਰੂ ਮਹਾਰਾਜ ਦਾ ਆਸ਼ੀਰਵਾਦ ਚਾਹੀਦਾ ਹੁੰਦਾ ਜੀ, ਹੈਂ। ਗੁਰੂ ਮਹਾਰਾਜ ਬੜੇ ਬੇਅੰਤ ਆ ਤੇ ਬਾਕੀ ਹੋਰ ਠੀਕ ਹੈ, ਬਹੁਤ ਬਹੁਤ ਵਧੀਆ ਸਰ।
ਮੈਂ ਜੀ ਬਹੁਤ ਕੁਝ ਕਹਿਣਾ ਚਾਹੁੰਦੀ ਹਾਂ।
ਜੀ।
ਇਹ ਜਿਹੜੀ ਇਲੈਕਸ਼ਨ ਹੈ, ਇਹ ਇਲੈਕਸ਼ਨ ਕੈਂਪੇਨ ਤੇ ਹਜੇ ਸ਼ੁਰੂ ਹੋਣੀ ਹੈ। ਹਜੇ ਤਾਂ ਅਸੀਂ ਆਸ਼ੀਰਵਾਦ ਲੈਣ ਲਈ ਥਾਂ ਥਾਂ ਤੇ ਹਾਜ਼ਰ ਹੋ ਰਹੇ ਹਾਂ। ਬਈ ਇਹ ਇੱਕ ਨੇਕੀ ਤੇ ਬਦੀ ਦੀ ਜੰਗ ਹੈ।
ਜੀ।
ਇਹ ਅਸੀਂ ਹਿਸਾਬ ਮੰਗਦੇ ਹਾਂ 84 ਦਾ, ਅਸੀਂ ਹਿਸਾਬ ਮੰਗਦੇ ਹਾਂ 25,000 ਲਾਵਾਰਸ ਲਾਸ਼ਾਂ, ਜਿੰਨਾ ਚਿਰ ਸਾਨੂੰ ਇਹ ਇਨਸਾਫ ਨਹੀਂ ਮਿਲਦਾ, ਇਹ ਜਿਹੜਾ ਜੰਗ ਹੈ ਇਹ ਕਦੇ ਮੁੱਕਣਾ ਤੇ ਨਹੀਂ, ਕਿਉਂਕਿ ਸਟੇਟ ਹਮੇਸ਼ਾ ਜ਼ੁਲਮ ਕਰਦੀ ਆਈ ਹੈ। ਤੇ ਅੱਜ ਸਾਡੀ ਇੰਨੀ ਜਿਹੜੀ ਬਦਤਰ ਹੋ ਗਈ ਹੈ ਦਸ਼ਾ ਕਿ ਇਹ ਸਿੱਖੀ ਤੇ ਹੀ ਅਟੈਕ ਹੋ ਰਹੇ ਆ। ਇੱਕ ਤਾਂ ਜਦੋਂ ਵੀ ਜਿਹੜਾ ਕੋਈ ਬੰਦਾ ਅੰਮ੍ਰਿਤ ਦੀ ਗੱਲ ਕਰਦਾ ਹੈ, ਅੰਮ੍ਰਿਤਪਾਲ ਸਿੰਘ ਅੰਮ੍ਰਿਤ ਦੀ ਗੱਲ ਕਰਦਾ ਹੈ, ਨਸ਼ਿਆਂ ਦੇ ਵਿਰੁੱਧ ਚੱਲਦਾ ਹੈ, ਤੇ ਬਹੁਤ ਸਾਰੇ ਸਿੰਘਾਂ ਨੂੰ ਉਹਨਾਂ ਨੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕੀਤਾ। ਅਤਕਥਨੀ ਤੇ ਉਦੋਂ ਹੁੰਦੀ ਹੈ ਕਿ ਜਦੋਂ ਉਹਨਾਂ ਦੇ ਮਾਤਾ ਪਿਤਾ ਇੱਕ ਚੇਤਨਾ ਮਾਰਚ ਦਮਦਮਾ ਸਾਹਿਬ ਕੱਢਣਾ ਚਾਹੁੰਦੇ ਸੀ ਤੇ ਉਹਨਾਂ ਤੇ 751 ਲਾ ਕੇ ਤੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਸੁੱਟਿਆ। ਇਹ ਕੋਈ ਸਮਝਣ ਵਾਲੀ ਗੱਲ ਹੈ? ਇਹ ਸਿੱਖੀ ਨੂੰ ਖਤਮ ਕਰਨ ਦਾ ਇੱਕ ਏਜੰਡਾ ਜਿਹੜਾ ਵੱਡੀਆਂ ਪਾਰਟੀਆਂ ਦਾ, ਜਿਹੜੀਆਂ ਨੈਸ਼ਨਲ ਪਾਰਟੀਆਂ, ਉਹਨਾਂ ਦਾ ਜਿਹੜਾ ਇਹ ਏਜੰਡਾ ਹੈ ਨਾ ਕਿ ਅਸੀਂ ਸਿੱਖੀ ਨੂੰ ਖਤਮ ਕਰ ਦਿਆਂਗੇ। ਸਿੱਖੀ ਕਦੇ ਖਤਮ ਤਾਂ ਨਹੀਂ ਹੋਣੀ, ਉਨੀ ਪ੍ਰਫੁੱਲਤ ਹੋਊਗੀ ਜਿੰਨੀ ਇਹ ਲੋਕ ਸਾਨੂੰ ਤੰਗ ਕਰਨਗੇ। ਪਰ ਜਿੱਥੋਂ ਤੱਕ ਮੈਂ ਮਨੁੱਖੀ ਅਧਿਕਾਰਾਂ ਦੇ ਪਲੇਟਫਾਰਮ ਤੇ ਖੜ੍ਹ ਕੇ ਗੱਲ ਕਰਨਾ ਚਾਹੁੰਦੀ ਹਾਂ, ਅਸੀਂ ਇਨਸਾਫ ਮੰਗਦੇ ਹਾਂ 25,000 ਲਾਵਾਰਸ ਲਾਸ਼ਾਂ ਦਾ। ਅਸੀਂ ਇਨਸਾਫ ਮੰਗਦੇ ਹਾਂ ਜਿਨ੍ਹਾਂ ਨੇ ਰਲ ਕੇ ਸਾਡੇ ਨਾਲ ਧੋਖੇ ਕੀਤੇ ਆ, ਜਿਨ੍ਹਾਂ ਨੇ ਸਾਡੇ ਨਾਲ ਬੇਅਦਬੀਆਂ ਕੀਤੀਆਂ, ਜਿਹੜੀਆਂ ਸਾਨੂੰ ਬੇਅਦਬੀ ਦਾ ਵੀ ਕੋਈ ਇਨਸਾਫ ਨਹੀਂ ਮਿਲਿਆ। ਤੇ ਨਿੱਤ ਦਿਨ ਦੇ ਸਾਡੇ ਜਿਹੜੇ ਸਬਜੈਕਟ ਹੁੰਦੇ ਆ ਮਨੁੱਖੀ ਅਧਿਕਾਰ ਵਾਲਿਆਂ ਦੇ, ਤਾਂ ਤੁਸੀਂ ਸਮਝਦੇ ਹੋ। ਪਰ ਸਾਡਾ ਅੱਜ ਦਾ ਜਿਹੜਾ ਮੇਨ ਵਿਸ਼ਾ ਇਹ ਹੈ ਵੀ ਅਸੀਂ ਇਹਨੂੰ ਇੱਕ ਧਰਮ ਯੁੱਧ ਮੋਰਚੇ ਦੇ ਤੌਰ ਤੇ ਲੜ ਰਹੇ ਹਾਂ। ਔਰ ਜਦੋਂ ਧਰਮ ਤੇ ਯੁੱਧ ਦਾ ਮੋਰਚਾ ਹੁੰਦਾ, ਉਹਦੇ ਵਿੱਚ ਕੁਰਬਾਨੀਆਂ ਵੀ ਕਰਨੀਆਂ ਪੈਂਦੀਆਂ, ਉਹਦੇ ਵਿੱਚ ਸਾਰਾ ਕੁਝ ਸਾਨੂੰ ਸ਼ਹਾਦਤਾਂ ਵੀ ਦਿੱਤੀਆਂ ਵੀ ਆ ਤੇ ਦੇਣੀਆਂ ਵੀ ਪੈ ਸਕਦੀਆਂ। ਤੇ ਪਰ ਮੈਦਾਨ ਵਿੱਚੋਂ ਜਿਹੜਾ ਮੈਦਾਨ ਨਹੀਂ ਛੱਡਿਆ ਜਾ ਸਕਦਾ ਖਾਲੀ। ਮੈਂ ਪਹਿਲੇ ਦਿਨੋਂ ਹੀ ਅਨਾਉਂਸ ਕਰਤਾ ਸੀ ਇਸ ਵੇਲੇ ਕਿ ਮੈਂ ਇਹ ਇਲੈਕਸ਼ਨ ਨਹੀਂ ਲੜਨੀ, ਪਰ ਇਹਦਾ ਮਤਲਬ ਇਹ ਨਹੀਂ ਕਿ ਅਸੀਂ ਮੈਦਾਨ ਜਿਹੜਾ ਉਹ ਖਾਲੀ ਛੱਡ ਦੇਣਾ, ਕਿਉਂਕਿ ਜੇ ਅਸੀਂ ਮੈਦਾਨ ਖਾਲੀ ਛੱਡਦੇ ਹਾਂ ਤੇ ਜਿਹੜੇ ਧਾੜਵੀ ਬਣ ਕੇ ਪੰਜਾਬ ਦੇ ਵਿੱਚ, ਜਿਵੇਂ ਆਪ ਪਾਰਟੀ ਆ ਗਈ ਹੈ, ਜਿਹੜੇ ਨਵੇਂ ਇਨਕਲਾਬੀ ਜਾਂ ਆਪਣੇ ਆਪ ਨੂੰ ਕਹਿੰਦੇ ਆ ਕਿ ਅਸੀਂ ਅੱਤ ਦੇ ਹੈਗੇ ਆ, ਸੁਰਖਰੂ ਹੋ ਕੇ ਨਿਕਲਦੇ ਪਏ ਆ, ਤੇ ਉਹਨਾਂ ਦੇ ਗਲ ਪੈ ਰਹੀਆਂ ਇਹ ਸਾਰੀਆਂ ਗੱਲਾਂ, ਹੈ ਨਾ। ਤੇ ਘੱਟ ਤਾਂ ਕਿਸੇ ਨੇ ਵੀ ਨਹੀਂ ਗੁਜ਼ਾਰੀ, ਕਾਂਗਰਸ ਤੋਂ ਲੈ ਕੇ ਅਕਾਲੀਆਂ ਤੋਂ ਲੈ ਕੇ ਅਸੀਂ, ਕਿਉਂਕਿ ਮੇਰਾ 30 ਸਾਲ ਦਾ ਇਹ ਤਜਰਬਾ ਹੈ। ਮੈਂ 30 ਸਾਲ ਦੇ ਵਿੱਚ ਸਾਰੀਆਂ ਲੋਕਾਂ ਨੂੰ ਵੇਖਿਆ ਔਰ ਸੰਗਤ ਦੇ ਨਾਲ ਚੱਲ ਕੇ ਵੀ ਵੇਖਿਆ, ਉਹਨਾਂ ਸ਼ਹੀਦ ਪਰਿਵਾਰਾਂ ਦੇ ਵਿੱਚ ਖੜ੍ਹ ਕੇ ਵੀ ਵੇਖਿਆ ਕਿ ਉਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ।
ਅੱਜ ਇੱਕ ਵੱਡਾ ਜਿਹੜਾ ਮਸਲਾ ਹੈ, ਉਹ ਪੰਜਾਬ ਦੇ ਵਿੱਚ 25,000 ਜਿਹੜੀਆਂ ਲਾਸ਼ਾਂ ਹੈ, ਉਹਨਾਂ ਦੀ ਪਛਾਣ ਕਰਾਉਣ ਦਾ ਹੈ, ਉਹਨਾਂ ਨੂੰ ਡੈਥ ਸਰਟੀਫਿਕੇਟ ਦਿਵਾਉਣ ਦਾ ਹੈ। ਅਸੀਂ ਬੇਸ਼ੱਕ ਇਸ ਇਲੈਕਸ਼ਨ ਦੇ ਵਿੱਚ ਇਹ ਮੁੱਦੇ ਵੀ ਉਭਾਰਾਂਗੇ, ਪਰ ਜਿਹੜਾ ਮੇਨ ਮੁੱਦਾ ਇਹੀ ਹੈ ਕਿ ਜਿਹੜਾ ਸਿੱਖੀ ਦੇ ਉੱਤੇ ਅਟੈਕ ਹੋ ਰਿਹਾ ਹੈ, ਜਿਹੜੀਆਂ ਨੈਸ਼ਨਲ ਪਾਰਟੀਆਂ ਸਿੱਖੀ ਨੂੰ ਖਤਮ ਕਰਨ ਤੇ ਤੁਲੀਆਂ, ਅਸੀਂ ਉਹਨਾਂ ਦਾ ਟਾਕਰਾ ਕਰਨ ਦੇ ਲਈ ਅੱਜ ਮੈਦਾਨ ਦੇ ਵਿੱਚ ਹਾਜ਼ਰ ਹਾਂ।
ਭੈਣ ਜੀ, ਵਿਰੋਧੀ ਤਾਕਤਾਂ ਬੜੀਆਂ ਪਾਵਰਫੁੱਲ ਨੇ ਸਿੱਖ ਕੌਮ ਦੇ ਖਿਲਾਫ ਜਿਹੜੀਆਂ ਨੇ, ਜਿਹੜੀਆਂ ਕੇਂਦਰ ਦੀਆਂ ਸਰਕਾਰਾਂ ਲੈ ਲਓ, ਔਰ ਸਾਡੀ ਕੌਮ ਜਿਹੜੀ ਆ ਇਸ ਵੇਲੇ ਖੱਖੜੀਆਂ ਕਰੇਲੇ ਖਿੱਲਰੀ ਪਈ ਆ। ਤੁਸੀਂ ਸਾਰੀ ਕੌਮ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ ਇਸ
ਮੈਂ ਸਾਰੀ ਸੰਦੇਸ਼ ਨੂੰ ਕੱਲ੍ਹ ਵੀ ਕਿਹਾ ਸੀਗਾ ਵੀ ਸਾਨੂੰ ਇੱਕ ਪਲੇਟਫਾਰਮ ਤੇ ਆਉਣਾ ਚਾਹੀਦਾ। ਤੁਸੀਂ, ਗੱਲ ਲੰਮੀ ਹੁੰਦੀ ਹੈ, ਜਦੋਂ ਮੇਰੀ ਇਲੈਕਸ਼ਨ ਸੀਗੀ ਤੇ ਬੀਬੀ ਜੰਗੀਰ ਕੌਰ ਮੇਰੇ ਪੈਰਲਲ ਆ ਗਈ ਸੀਗੀ। ਜੇ ਅੱਜ ਇਲੈਕਸ਼ਨ ਹੈ ਤੇ ਅਸੀਂ ਜਿਹੜੀ ਅਨਾਉਂਸਮੈਂਟ ਹੈ ਭਾਈ ਅਮ੍ਰਿਤਪਾਲ ਸਿੰਘ ਦੀ, ਇਹ ਪਹਿਲਾਂ ਹੀ 3 ਦਿਨ ਹੋ ਚੁੱਕੀ ਸੀ, ਪਰ ਫਿਰ ਵੀ ਅਕਾਲੀ ਦਲ ਨੇ ਆਪਣੀ ਸਮਝ ਦਿਖਾਉਂਦਿਆਂ ਵਿਰਸਾ ਵਲਟੋਹਾ ਨੂੰ ਮੈਦਾਨ ਵਿੱਚ ਲਿਆਂਦਾ ਹੈ। ਇਹ ਪਬਲਿਕ ਨੂੰ ਜਵਾਬ ਦੇਣਾ ਪੈਣਾ ਹੈ। ਸਾਨੂੰ ਤਾਂ ਪਤਾ ਹੈ ਅਸੀਂ ਸੱਚਾਈ ਤੇ ਖੜ੍ਹੇ ਹਾਂ, ਸਾਨੂੰ ਤਾਂ ਪਤਾ ਹੈ ਕਿ ਕੀ ਹੋ ਰਿਹਾ। ਅਸੀਂ ਵੀ ਇਹ ਪੁੱਛਣਾ ਵੀ ਚਾਹੁੰਦੇ ਹਾਂ ਅਕਾਲੀ ਦਲ ਨੂੰ, ਅਸੀਂ ਵਿਰਸਾ ਵਲਟੋਹਾ ਨੂੰ ਵੀ ਪੁੱਛਣਾ ਚਾਹੁੰਦੇ ਹਾਂ, ਤੁਹਾਡੇ ਹੱਥ ਰਾਜ ਭਾਗ ਆਇਆ ਸੀ, ਤੁਸੀਂ ਉਦੋਂ ਕੀ ਕੀਤਾ ਤੇ ਹੁਣ ਤੁਹਾਡਾ ਕੀ ਏਜੰਡਾ ਹੈ? ਹੁਣ ਤੁਸੀਂ ਕੀ ਕੌਮ ਨੂੰ ਦੇਣਾ ਚਾਹੁੰਦੇ ਆ? ਹੁਣ ਕਿਉਂ ਤੁਸੀਂ ਸਾਡੇ ਨਾਲ ਹੀ ਟੱਕਰ ਲੈਣਾ ਚਾਹੁੰਦੇ ਆ? ਜਿੱਥੇ ਜ਼ੁਲਮ ਹੋ ਰਿਹਾ, ਟੱਕਰ ਉਹਨਾਂ ਨਾਲ ਲਵੋ, ਠੀਕ ਹੈ। ਮੈਂ ਉਂਝ ਕੋਈ ਖਿਲਾਫ ਨਹੀਂ ਆ, ਜਿਹੜਾ ਕੋਈ ਕੈਂਡੀਡੇਟ ਕਿਸੇ ਵੀ ਪਾਰਟੀ ਨੇ ਦਿੱਤਾ, ਉਹਨਾਂ ਨੂੰ ਮੁਬਾਰਕਬਾਦ ਹੈ ਤੇ ਉਹ ਆਉਣ ਮੈਦਾਨ ਦੇ ਵਿੱਚ। ਪਰ ਅਸੀਂ ਤਾਂ ਹੱਕ ਸੱਚ ਇਨਸਾਫ ਲਈ ਲੜਨਾ। ਨਾ ਸਾਡਾ ਕਿਸੇ ਪਾਰਟੀ ਨਾਲ ਧੜਾ ਹੈ, ਨਾ ਕਿਸੇ ਨਾਲ, ਸਾਡਾ ਧੜਾ ਤਾਂ ਪਰਮਾਤਮਾ ਦੇ ਨਾਲ ਹੈ। ਤੇ ਅਸੀਂ ਸੱਚ ਨਾਲ ਖੜ੍ਹਨਾ, ਸੱਚ ਨਾਲ ਖੜ੍ਹ ਕੇ ਸਿਧਾਂਤ ਤੋਂ ਪਰੇ ਨਹੀਂ ਹੋਣਾ। ਬਸ ਇਹੋ ਹੀ ਸਾਡੀ ਆਖਰੀ ਉਮੀਦ ਹੈ ਕਿ ਅਸੀਂ ਮਰ ਕੇ ਵੀ, ਲੜ ਕੇ ਵੀ, ਜਿਵੇਂ ਵੀ ਹੋਇਆ, ਅਸੀਂ ਮੈਦਾਨ ਨਹੀਂ ਛੱਡਣਾ ਚਾਹੁੰਦੇ। ਅਸੀਂ ਅਖੀਰ ਤੱਕ, ਜਿਵੇਂ ਗੁਰੂ ਸਾਹਿਬਾਂ ਦਾ ਸਾਨੂੰ ਉਪਦੇਸ਼ ਹੈ, ਅਸੀਂ ਲੜਨਾ ਚਾਹੁੰਦੇ ਹਾਂ।
ਜੀ, ਬਹੁਤ
ਵਾਹਿਗੁਰੂ।
ਜਿਵੇਂ ਤੁਸੀਂ ਸੁਣਿਆ ਹੈ ਕਿ ਭਾਈ ਅਮ੍ਰਿਤਪਾਲ ਜੀ ਦੇ ਮਾਤਾ ਜੀ ਨੇ ਅਤੇ ਬੀਬੀ ਖਾਲੜਾ ਜੀ ਨੇ ਬੜੇ ਸੁਚੱਜੇ ਢੰਗ ਦੇ ਨਾਲ ਉਹਨਾਂ ਨੇ ਦੱਸਿਆ ਕਿ ਜਿੱਥੇ ਸਿੱਖੀ ਦਾ ਘਾਣ ਹੋ ਰਿਹਾ ਹੈ, ਨੌਜਵਾਨ ਪੀੜ੍ਹੀ ਜਿਹੜੀ ਆ ਸਾਡੇ ਸਿੱਖੀ ਦੀ ਜਿਹੜਾ ਕੋਈ ਗੱਲ ਕਰਦਾ, ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਹੈ। ਉਹਨਾਂ ਦੀ ਆਜ਼ਾਦੀ ਵਾਸਤੇ ਅਤੇ ਆਪਣੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਵਾਸਤੇ ਜਿਨ੍ਹਾਂ ਨੇ ਜਿਹੜੀ ਗੱਲ ਕੀਤੀ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਜਿੱਥੇ ਸਾਡੇ ਬੰਦੀ ਸਿੰਘਾਂ ਨੂੰ ਪਹਿਲੀਆਂ ਸਰਕਾਰਾਂ ਜਿਹੜੀਆਂ ਵੀ ਬਣਦੀਆਂ ਰਹੀਆਂ, ਪੰਜਾਬ ਦੇ ਜ਼ਿੰਮੇਵਾਰੀ ਬਣਦੀ ਸੀ ਉਹਨਾਂ ਦੀ ਰਿਹਾਅ ਕਰਾਉਣ ਦੀ, ਪਰ ਜਿਹੜਾ ਅੱਜ ਤੱਕ ਉਹਨਾਂ ਰਿਹਾਅ ਨਹੀਂ ਕਰਾਇਆ। ਇਹ ਅੱਜ ਸਮਾਂ ਆਇਆ ਹੈ ਕਿ ਜਿਹੜਾ ਵਾ ਇਸ ਇਲੈਕਸ਼ਨ ਦੇ ਵਿੱਚ ਉਤਰਨ ਲਈ ਮਜਬੂਰ ਹੋਣਾ ਪਿਆ ਹੈ। ਸੋ ਸੁਚੱਜੇ ਢੰਗ ਨਾਲ ਜਿਨ੍ਹਾਂ ਨੇ ਗੱਲਬਾਤ ਕਰਕੇ ਜਵਾਬ ਦਿੱਤਾ ਹੈ ਤੇ ਇਹ ਲੋਕਾਂ ਤੇ ਕੀ ਅਸਰ ਹੁੰਦਾ ਹੈ, ਖਡੂਰ ਸਾਹਿਬ ਹਲਕੇ ਦੇ ਉੱਤੇ ਵਾਸੀਆਂ ਤੇ ਕੀ ਅਸਰ ਹੁੰਦਾ ਹੈ। ਇਹਨਾਂ ਨੇ ਇਹ ਵੀ ਅਪੀਲ ਕੀਤੀ ਕਿ ਜਿੱਥੇ ਬੀਬੀ ਖਾਲੜਾ ਜੀ ਪਹਿਲਾਂ ਇਲੈਕਸ਼ਨ ਦੇ ਵਿੱਚ ਖੜ੍ਹੇ ਸਨ ਤੇ ਲੋਕਾਂ ਨੇ ਸਾਥ ਦਿੱਤਾ, ਪਰ ਭਰਪੂਰ ਸਾਥ ਨਾ ਦੇ ਕੇ ਇੱਕ ਜਿਹੜਾ ਇੱਕ ਮਿਹਣਾ ਜਿਹਾ ਰਹਿ ਗਿਆ ਤੇ ਅੱਜ ਇਸ ਵਾਰ ਜਿਹੜਾ ਭਾਈ ਅਮ੍ਰਿਤਪਾਲ ਸਿੰਘ ਜੀ ਨੂੰ ਵੋਟਾਂ ਪਾਉਣ ਵਾਸਤੇ ਉਹਨਾਂ ਨੇ ਬੇਨਤੀ ਕੀਤੀ ਹੈ ਤੇ ਜਿਹੜਾ ਵਾ ਲੋਕਾਂ ਦਾ ਕੀ ਸਾਥ ਤੇ ਸਮਾਂ ਮਿਲਦਾ ਹੈ। ਲੋਕ ਚੇਤਨਾ ਤੋਂ ਸਤਨਾਮ ਜੱਜ, ਕੈਮਰਾਮੈਨ ਆਕਾਸ਼ਦੀਪ ਦੇ ਨਾਲ।